ਕਿਸਰ ਕੀ ਨਾਮ ਹੈ ਜੀ ਆਪਣਾ ਮਨਿੰਦਰ ਸਿੰਘ ਮਨਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਮਨਿੰਦਰ ਸਿੰਘ ਮਨਿੰਦਰ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਮੈਂ ਖੋਤਲਾ ਕੀ ਮਾਮਲਾ ਤੇ ਫਗੜ ਦੇ ਸਿਵਲ ਹਸਪੀਟਲ ਚ ਆ ਜੀ ਜਿਹਨੇ ਅਸੀਂ ਬਾਜ਼ਾਰ ਤੋਂ ਆ ਰਹੇ ਸੀ ਦੁਪਹਿਰ ਕੋਈ ਦੇ ਦੀ ਗੱਲ ਹੈ ਜੀ ਇਹ ਇਹਨਾਂ ਨੇ ਕਹਿੰਦੇ ਵੀ ਤੁਸੀਂ ਸਾਨੂੰ ਰਸਤਾ ਨਹੀਂ ਦਿੱਤਾ ਇੰਨੇ ਚ ਝਗੜਾ ਹੋ ਗਿਆ ਝਗੜਾ ਵੀ ਕਾਹਦਾ ਹੋਇਆ ਅਸੀਂ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਗੱਡੀ ਲੈ ਕੇ ਮੋਰੇ ਰਾ ਕੇ ਮਿੰਦਰ ਦੀ ਦਾ ਦਰਵਾਜ਼ਾ ਖੋਲਾ ਝਟ ਦਤਾ ਤੇ ਅਸੀਂ ਸਿਰਫ ਇਹ ਸੋਚਿਆ ਕਿ ਕੋਈ ਹੋਰ ਸਾਡੇ ਜਨਾਬ ਆਜੇ ਹੀ ਗੱਡੀ ਰੋਕ ਦੇ ਦੇ ਉੱਥੇ ਉਹ ਦੋ ਜਣੇ ਸੀਗੇ ਉਹਨਾਂ ਨੇ ਮੇਰੇ ਭਰਾ ਨੂੰ ਮਤਲਬ ਸੁੱਟਿਆ ਅਟੈਕ ਕੀਤਾ ਮੈਂ ਛੜਾ ਰਿਆ ਸੀਗਾ ਤੇ ਛੜਾਉਂਦੇ ਤੇ ਮੈਂ ਉਹਨਾਂ ਨਾਲ ਇੱਕ ਜਿਹੜਾ ਥੋੜੀ ਘੱਟ ਮਰਦ ਲੜਕਾ ਸੀ ਉਹਨੂੰ ਮੈਂ ਖਿੱਚ ਦਿੱਤਾ ਉਹ ਡਿੱਗ ਗਿਆ ਮੈਂ ਵੀ ਡਿੱਗ ਗਿਆ ਮੇਰੇ ਕੋਡੇ ਤੇ ਹੱਥ ਤੇ ਸੱਟ ਲੱਗੀ ਸਿਰ ਤੇ ਸਿਰ ਤੇ ਸੱਟ ਲੱਗ ਗਈ ਉਹ ਦੂਸਰੇ ਨੂੰ ਹਟਾ ਦੇ ਹਟਾ ਦੇ ਉਂੀ ਦੇ ਨੂੰ ਰੋਕ ਕਿੱਥੇ ਹੋ ਗਏ ਉਹ ਕਹਿੰਦੇ ਤੁਸੀਂ ਸਾਡੇ ਮਾਰਿਆ ਤੁਸੀਂ ਤਾਂ ਕੀਤਾ ਇੱਥੇ ਆ ਗਏ ਮੇਰੇ ਹੱਥ ਦੇ ਵਿੱਚ ਸੈਲਿੰਗ ਸੀ ਜਾਂ ਦੇਖ ਸਕਦੇ ਤੁਸੀਂ ਤੇ ਜਿਹੜਾ ਡਾਕਟਰ ਜਿਹੜਾ ਅਟੈਂਡਿੰਗ ਸੀ ਉਹਨਾਂ ਨੇ ਕਿਹਾ ਜੀ ਤੁਹਾਡਾ ਐਕਸ-ਰੇ ਹੋਏਗਾ ਹੱਥ ਦਾ ਮੇਰੇ ਹੱਥ ਜਿਹੜਾ ਸੋਦੇ ਤਿੰਨੇ ਉਂਗਲੀਆਂ ਨਹੀਂ ਮਤਲਬ ਮੁੜ ਗਈ ਤੇ ਕਹਿੰਦੇ ਐਕਸ-ਰੇ ਹੋਣ ਨਹੀਂ ਹੋਏਗਾ ਸਵੇਰ ਨੂੰ ਹੋਏਗਾ ਤੇ ਉਹਨਾਂ ਨੇ ਮੈਨੂੰ ਉੱਪਰ ਐਡਮਿਟ ਕਰ ਦਿੱਤਾ ਤੇ ਕੋਈ ਤਿੰਨ ਕੋ ਮੁੰਡੇ ਆਏ ਜੀ ਘੁੰਮਦ ਕਰਦੇ ਮੇਰੇ ਕੋਲ ਮੇਰੇ ਕੋਲ ਮੇਰਾ ਇੱਕ ਫਰੈਂਡ ਬੈਠਾ ਸੀ ਆ ਕੇ ਕਹਿੰਦੇ ਵੀ ਕੀ ਹੋਇਆ ਤੁਸੀਂ ਉਹਨੂੰ ਮੁੱਠ ਤੇ ਮਾਰਿਆ ਮੈਂ ਕਿਹਾ ਵੀ ਅਸੀਂ ਤਾਂ ਮਾਰਿਆ ਤਾਂ ਉਹ ਵੀ ਤੇ ਛੜਾਉਂਦੇ ਸੀਗੇ ਛੜਾਉਂਦੇ ਮੇਰੇ ਵੀ ਸੱਟਾਂ ਲੱਗੀਆਂ ਉਹਦੀ ਵੀ ਸੱਟਾਂ ਲੱਗੀਆਂ ਚਲੋ ਕਹਿੰਦਾ ਤੁਹਾਡਾ ਫੈਸਲਾ ਅਸੀਂ ਕਰਾ ਦਿੰਦੇ ਹਾਂ 30000 ਰੁਪਏ ਦੇ ਅੱਛਾ ਮੇਰਾ ਵੀ ਫੈਸਲਾ 30000 ਦਾ ਕਰਦਾ ਤੁਸੀਂ ਕਿਸ ਚੀਜ਼ ਦਾ ਮੰਗਦੇ ਹੋ ਨਾ ਚਲੋ ਗੱਲ ਨੂੰ ਮੋਕਾ ਕੀ ਤਾਂ ਕਹਿੰਦਾ ਤੁਸੀਂ 10000 ਦਿਓ ਮੈਂ ਕਿਹਾ ਮੈਂ ਤੈਨੂੰ ਜਾਣਦਾ ਨਹੀਂ ਮੈਂ ਤੈਨੂੰ ਕਿੱਦਾਂ ਦੇਣੀਆਂ ਪੈਸੇ ਮੈਨੂੰ ਕੀ ਪਤਾ ਤੂੰ ਕੌਣਾ ਕੌਣ ਨੇ ਉਹਨਾਂ ਦੇ ਵੱਲੋਂ ਇੱਕ ਬੰਦਾ ਸੀ ਜਿਹੜਾ ਸਵੇਰ ਦਾ ਨਾਲ ਸੀਗਾ ਤੇ ਮੈਂ ਉਹਨੂੰ ਉਹਦਾ ਨੰਬਰ ਕੁਦਰਤੀ ਮੇਰੇ ਕੋਲ ਸੀ ਮੈਂ ਉਹਨੂੰ ਫੋਨ ਕਰ ਲਿਆ ਤੇ ਉਹਨੂੰ ਫੋਨ ਕਰ ਲਿਆ ਤਾਂ ਉਹਨੇ ਬੰਦੇ ਨੇ ਮੈਨੂੰ ਕਿਹਾ ਭਾਜੀ ਤੁਸੀਂ ਕਿਸੇ ਨੂੰ ਪੈਸੇ ਲਾ ਰਹੇ ਹੋ ਵੀ ਮੈਂ ਨਹੀਂ ਕਿਸੇ ਦੀ ਗਾਰੰਟੀ ਦੇ ਸਕਦਾ ਮੈਂ ਠੀਕ ਹੈ ਜੀ ਮੈਨੂੰ ਪਤਾ ਜਿਹੜਾ ਤਾਂ ਤੁਹਾਡੇ ਨਾਲ ਜਿਹੜਾ ਨਾਲ ਝਗੜਾ ਹੋਇਆ ਸੀ ਸਵੇਰੇ ਉਹਨਾਂ ਨੇ ਤੁਹਾਨੂੰ ਕਿਹਾ ਵੀ ਪੈਸੇ ਕਿਸੇ ਨੂੰ ਨਾ ਦਿਓ ਉਹਨਾਂ ਦੇ ਨਾਲ ਕੋਈ ਬੰਦਾ ਸੀ ਲੋਕਲ ਆਪਣੇ ਏਰੀਆ ਠੀਕ ਹੈ ਜੀ ਹਾਂ ਜੀ ਉਹਨੇ ਕਿਹਾ ਵੀ ਤੁਸੀਂ ਕਿਸੇ ਨੂੰ ਨਾ ਦਿਓ ਪੈਸੇ ਮੈਨੂੰ ਪਤਾ ਨਹੀਂ ਹੈਗਾ ਕੌਣ ਹੈਗਾ ਕੌਣ ਨਹੀਂ ਹੈਗਾ ਤੇ ਉਹ ਉਹਨੇ ਜਿਹਨੂੰ ਮੈਂ ਕਿਹਾ ਵੀ ਦੇਖੋ ਜੀ ਮੈਂ ਮੈਂ ਤੁਹਾਨੂੰ ਦੇਦਾ ਅਗਲਾ ਬਾਅਦ ਮੈਨੂੰ ਕਹ ਵੀ ਤੂੰ ਕਿਹਨੇ ਦੇ ਦਿੱਤੇ ਪੈਸੇ ਨਾ ਮੈਨੂੰ ਪਤਾ ਹੀ ਨਹੀਂ ਕਿਸੇ ਦਾ ਕੁਝ ਵੀ ਤੇ ਪੈਸੇ ਵੀ ਮੈਨੂੰ ਮੰਗ ਰਹੇ ਨੇ ਵੀ ਮੈਂ ਕਹਾ ਤੁਸੀਂ ਇੱਕ ਤਾਂ ਮੇ ਨਾਲ ਲੜੇ ਹੋ ਉਸ ਤੋਂ ਤੁਸੀਂ ਮੇਰੇ ਤੋਂ ਪੈਸੇ ਵੀ ਮੰਗ ਰਹੇ ਚਲੋ ਠੀਕ ਹੈ ਮੈਂ ਕਹਾ ਵੀ ਰਫਾ ਦਫਾ ਹੋਵੇਗਾ ਤਾਂ ਕੋਈ ਨਹੀਂ ਵੀ ਮਾੜੀ ਮੋਟੀ ਅਗਰ ਤੁਹਾਡੇ ਮੇਰੀ ਗਲਤੀ ਦੀ وجہ ਨਾਲ ਸੱਟ ਲਾ ਕੇ ਮੈਂ ਸੌਰੀ ਮੰਗਦਾ ਤੁਹਾਡੇ ਕੋਲ ਤੇ ਤੁਹਾਨੂੰ ਮੈਂ ਪੈਸੇ ਚੋਂ ਤੁਹਾਡਾ ਇਲਾਜ ਹੋਗਾ ਮੈਂ ਉਹ ਵੀ ਕਰਾਂਗਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹ ਤੇ ਤਿੰਨ ਚਾਰ ਉਹ ਮੁੰਡੇ ਦੋ ਜਣੇ ਉਹ ਤੇ ਤਿੰਨ ਜਣੇ ਮੇਰੇ ਨਾਲ ਜਿਹੜੇ ਆਏ ਸੀਗੇ ਉਹਨਾਂ ਨੇ ਜੀ ਆ ਕੇ ਮੇਰੇ ਵਾਲ ਫੜ ਲਏ ਮੈਂ ਕੇਸ ਤੇ ਬਾੜ ਮੇਰੇ ਪੜਦੇ ਸਾਰੇ ਤੇ ਉਸ ਤੋਂ ਬਾਅਦ ਮੇਰੇ ਸਿਰ ਦੇ ਵਿੱਚ ਤਿੰਨ ਜਣੇ ਸੀਗੇ ਹੁਣ ਤਿੰਨ ਜਣਿਆਂ ਨੂੰ ਬੰਦਾ ਕਿਆ ਹੀ ਕਰ ਸਕਦਾ ਮੋਰੇ ਕੱਲਾ ਬੰਦਾ ਦੋ ਜਣੇ ਮੈਨੇ ਮੇਰੇ ਘੜੇ ਘੜੇ ਮਾਰੇ ਸੀ ਇੱਕ ਦੇ ਹੱਥ ਚ ਕਿਰਚ ਸੀਗੀ ਮੇਰੇ ਖੁਸ਼ੀ ਉਹਨੇ ਉਹ ਮੇਰੇ ਗਰਦਨ ਤੇ ਮਾਰਨ ਦੀ ਕੋਸ਼ਿਸ਼ ਕੀਤੀ ਛੇਦ ਇੱਕ ਨੇ ਮਾਰ ਵੀ ਦਿੱਤੀ ਕੋਰਡ ਕੋਰਡ ਮਾਰ ਕੇ ਤੇ ਤੇ ਉਹ ਭੱਜੇ ਥੋੜ ਕੇ ਬਾਹਰ ਦਿੱਤਾ ਐਈ ਸਟੋਰੀ ਯਾਨੀ ਤੁਹਾਡੇ ਤੇ ਜਿਹੜਾ ਹਮਲਾ ਵਾ ਕੋੜ ਦੇ ਸੁਖਲਾ ਹਸਪੀਟਲ ਦੇ ਵਿੱਚ ਠਾਣ ਜੇ ਪਰ ਰਿਸੈਪਸ਼ਨ ਤੇ ਹੋਇਆ ਜੀ ਵਾਰਡ ਦੇ ਰਿਸੈਪਸ਼ਨ ਕਿੰਨੇ ਬੰਦੇ ਸੀਗੇ ਜੀ ਟੋਟਲ ਉਹ ਪੰਜ ਹਮਲਾ ਕਰਨ ਵਾਲੇ ਪੰਜ ਜਣੇ ਸੀਗੇ ਕੀ ਮੰਕਰ ਦੇ ਪ੍ਰਸ਼ਾਸਨ ਤੋਂ ਤੁਸੀਂ ਜੀਰਾ ਜੀ ਤੁਸੀਂ ਦੇਖੋ ਸਾਡੇ ਪ੍ਰਸ਼ਾਸਨ ਦਾ ਕੀ ਹਾਲ ਹੈ ਜਿੰਨ ਦਿਹਾੜੇ ਮੁੱਡੇ ਹੀ ਹੋਰੀ ਪੂਰੀ ਰੋਡ ਤੇ ਜਾਂਦੇ ਸਾਡੀ ਗੱਡੀ ਨੂੰ ਰੋਕ ਰਹੇ ਨੇ ਉਸ ਤੋਂ ਬਾਅਦ ਸਾਰਾ ਹੋਣ ਦੇ ਬਾਵਜੂਦ ਵੀ ਚਲੋ ਅਸੀਂ ਭਲਵੰਨ ਸਾਈ ਦੇ ਵਿੱਚ ਤੁਹਾਡੇ ਨਾਲ ਐਗਰੀ ਕਰ ਰਹੇ ਤੇ ਉਸ ਤੋਂ ਬਾਅਦ ਹਸਪੀਟਲ ਦੇ ਅੰਦਰ ਵੀ ਅਟੈਕ ਕਰ ਰਹੇ ਨੇ ਡਰੇ ਹੈ ਨਹੀਂ ਲੋਕਾਂ ਨੂੰ ਕਿਸੇ ਚੀਜ਼ ਦਾ ਦੱਸੂਗਾ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਉਹ ਕਿਰਚ ਮੇਰੇ ਮਾਰ ਦਿੰਦਾ ਤਾਂ ਕਿਤੇ ਮੇਰਾ ਜ਼ਿਆਦਾ ਹੋ ਜਾਂਦਾ ਤੇ ਉਹ ਮੇਰੀ ਕਰ ਦਿੰਦੇ ਕਿਰਚ ਮਾਰਨ ਦੀ ਜਿਹੜੀ ਉਹਨੇ ਕੋਸ਼ਿਸ਼ ਕੀਤੀ ਮੇਰੇ ਲੱਗ ਜਾਂਦੀ ਤੇ ਫਿਰ ਕੀ ਹੁੰਦਾ सर अपने फगवाड़ा सिविल हॉस्पिटल कोई लड़ाई झगड़ा हुआ जी की कारण है जी तो दस सको जी सर दो पेशेंट है सर हमारे पास आए थे वरिंदर सिंह और मनिंदर सिंह दोनों भाई हैं सन ऑफ इंदरजीत सिंह ये शाम को इनके किसी के साथ लड़ाई झगड़े का मामला था तो हमारे पास आए थे सर इनकी एम एल आर कार्ड के हमने इनको एडमिट किया था उसके बाद में ये हमारे जनरल वार्ड में ऊपर एडमिट और कुछ टू टू थ्री अनिफाइड पर्सन आए इनको और इनको फिर से मार पीट के चले गए उसके बाद हमने पुलिस इंफॉमेशन भेजी गई है और इनकी फ्रेश एम एल आर इंजरीज नोट डाउन करके वो भी भेजी गई so, है तो असर कंडीशन कहता कि पेशेंट की पेशेंट अभी स्टेबल है सर इनकी सारी इंजरीज हमने नोट डाउन कर लिया और इनका ट्रीटमेंट चल रहा है